21 ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ 12 ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ। ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ। ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ? ਤੇ ਅੰਧੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਉਹਦੀ ਭਾਲ ਨਹੀਂ ਹੋਣੀ ਸੀ ਕਿ ਜੇ ਬੱਚੇ ਦੇ ਪੈਰ ਨੇ ਉਹ ਪਾਕਿਸਤਾਨ ਵੱਲ ਜਾ ਚੁੱਕੇ ਹਨ, ਕਿ ਸਾਡੇ ਬੱਚੇ ਨੂੰ ਪਾਕਿਸਤਾਨ ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਰਮਨ, ਮੈਂ ਠੀਕ ਠਾਕ ਹਾਂ, ਉਂਝ ਮੈਨੂੰ ਜੇਲ੍ਹ 'ਚ ਰੱਖਿਆ ਹੈ।
ਫਿਰੋਜ਼ਪੁਰ ਦਾ ਇੱਕ ਕਿਸਾਨ ਅੰਮ੍ਰਿਤਪਾਲ ਸਿੰਘ ਆਪਣੀ ਜ਼ਮੀਨ ਦੇ ਵਿੱਚ ਕੰਮ ਕਰਨ ਲਈ ਜਾਂਦਾ। ਉਹਨਾਂ ਦੀ ਜ਼ਮੀਨ ਤਾਰਬੰਦੀ ਦੇ ਅੰਦਰ ਹੁੰਦੀ ਹੈ, ਤਾਂ ਜਦੋਂ ਉਹ ਜ਼ਮੀਨ ਦੇ ਵਿੱਚ ਕੰਮ ਕਰਨ ਜਾਂਦਾ ਤਾਂ ਘਰ ਦੇ ਵਿੱਚ ਵਾਪਸ ਨਹੀਂ ਪਰਤਦਾ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਉਸ ਦੀ ਭਾਲ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਹੱਦ ਤੇ ਜਿਹੜੇ ਮੌਜੂਦ BSF ਦੇ ਅਧਿਕਾਰੀ ਹੁੰਦੇ ਨੇ, ਉਹਨਾਂ ਨੂੰ ਦੱਸਿਆ ਜਾਂਦਾ ਹੈ, ਤਾਂ ਉਹ ਪਰਿਵਾਰ ਦੇ ਨਾਲ ਮਿਲ ਕੇ ਇਸ ਨੌਜਵਾਨ ਦੀ ਭਾਲ ਕਰਦੇ ਨੇ। ਤਾਂ ਇਹਨਾਂ ਦੇ ਵੱਲੋਂ ਜਾਂਚ ਦੌਰਾਨ ਪਤਾ ਲੱਗਦਾ ਹੈ ਕਿ ਉਹਨਾਂ ਦਾ ਬੇਟਾ ਪਾਕਿਸਤਾਨ ਦੇ ਅੰਦਰ ਦਖਲ ਦੇ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਤੋਂ ਜਿਹੜੀ ਹੈ ਪੁੱਤ ਦੇ ਭਾਲ ਦੇ ਲਈ ਲਗਾਤਾਰ ਮੰਗ ਕੀਤੀ ਜਾਂਦੀ ਹੈ, ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਨਵੀਂ ਅਪਡੇਟ ਇਸ ਮਾਮਲੇ ਦੇ ਵਿੱਚ ਸਾਹਮਣੇ, ਜਿੱਥੇ ਪਤਾ ਲਗਾਇਆ ਗਿਆ ਕਿ ਪਾਕਿਸਤਾਨ ਦੀ ਇੱਕ ਕਸੂਰ ਦੀ ਅਦਾਲਤ ਦੇ ਵਿੱਚ ਉਹਨਾਂ ਦਾ ਪੁੱਤਰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਮਹੀਨੇ ਦੀ ਸਜ਼ਾ ਹੋਈ ਹੈ। ਅੰਤਰਰਾਸ਼ਟਰੀ ਸਰਹੱਦ ਪਾਰ ਕਰਨ ਦੇ ਦੋਸ਼ ਦੇ ਵਿੱਚ ਉਸ ਨੂੰ ਅਦਾਲਤ ਦੇ ਵੱਲੋਂ ਜਿਹੜੀ ਇੱਕ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ 50,000 ਦੇ ਜੁਰਮਾਨੇ ਦੀ ਵੀ ਸਜ਼ਾ ਸੁਣਾਈ ਗਈ ਹੈ ਉਸ ਦੀ। ਜੇਕਰ ਉਹ ਸਜ਼ਾ ਪੂਰੀ ਹੋਣ ਤੋਂ ਬਾਅਦ 50,000 ਰੁਪਏ ਦਾ ਜੁਰਮਾਨਾ ਨਹੀਂ ਦਿੰਦਾ ਤਾਂ ਉਸ ਨੂੰ 15 ਦਿਨ ਹੋਰ ਜਿਹੜਾ ਅਦਾਲਤ ਦੇ ਵਿੱਚ ਰਹਿਣਾ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਦਾ ਇੱਕ ਵੀਡੀਓ ਸਾਹਮਣੇ ਆਇਆ, ਜਿਸ 'ਚ ਉਸਨੇ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਉਸਨੇ ਕਿਹਾ ਹੈ ਕਿ ਮੈਂ ਬਿਲਕੁਲ ਠੀਕ ਹਾਂ, ਮੈਂ ਜੇਲ੍ਹ ਦੇ ਵਿੱਚ ਹਾਂ। ਉਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਵਾਉਣ ਦੇ ਲਈ ਵਕੀਲ ਦੀ ਜ਼ਰੂਰਤ ਪਵੇਗੀ, ਤਾਂ ਉਸਨੇ ਆਪਣੇ ਪਰਿਵਾਰ ਨੂੰ ਵਕੀਲ ਕਰਵਾਉਣ ਦੀ ਜਿਹੜੀ ਆ ਉਹ ਗੱਲ ਆਖੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਵਿਦੇਸ਼ੀ ਐਕਟ 1946 ਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ 1 ਮਹੀਨੇ ਦੀ ਕੈਦ ਅਤੇ 50,000 ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਜੇਕਰ ਉਹ ਜੁਰਮਾਨਾ ਨਹੀਂ ਭਰਦਾ ਤਾਂ ਉਸ ਨੂੰ 15 ਦਿਨ ਹੋਰ ਜੇਲ੍ਹ ਦੇ ਵਿੱਚ ਬਿਤਾਉਣੇ ਪੈਣਗੇ। ਇਹ ਪਰਿਵਾਰ ਦੇ ਲਈ ਰਾਹਤ ਦੀ ਗੱਲ ਹੈ, ਕਿਉਂਕਿ ਅਦਾਲਤ ਨੇ ਅਧਿਕਾਰੀਆਂ ਨੂੰ ਉਸ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਉਸ ਦੀ ਹਵਾਲਗੀ ਦਾ ਪ੍ਰਬੰਧ ਕਰਨ ਦੇ ਨਿਰਦੇਸ਼ ਦਿੱਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਨੌਜਵਾਨ ਖੇਤ ਦੇ ਵਿੱਚ ਕੰਮ ਕਰਨ ਜਾਂਦਾ ਤਾਂ ਇਹ ਘਰ ਦੇ ਵਿੱਚ ਵਾਪਸ ਨਹੀਂ ਪਰਤਦਾ, ਤਾਂ ਪਰਿਵਾਰ ਦੇ ਵੱਲੋਂ ਇਸ ਦੀ ਭਾਲ ਕੀਤੀ ਜਾਂਦੀ ਹੈ। ਤਾਂ ਜਦੋਂ BSF ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਹੀ ਪਰਿਵਾਰ ਦਾ ਸਾਥ ਦੇ ਕੇ ਜਾਂਚ ਕੀਤੀ ਜਾਂਦੀ ਹੈ ਤਾਂ ਇਹ ਪਤਾ ਲਗਾਇਆ ਜਾਂਦਾ ਹੈ ਕਿ ਇਸ ਵਿਅਕਤੀ ਦੇ ਪੈਰਾਂ ਦੇ ਨਿਸ਼ਾਨ ਜਿਹੜੇ ਆ ਉਹ ਪਾਕਿਸਤਾਨ ਦੇ ਵੱਲ ਜਾਂਦੇ ਆ, ਪਰ ਇਸ ਦੀ ਕੋਈ ਵਜ੍ਹਾ ਨਹੀਂ ਪਤਾ ਲੱਗਦੀ। ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਬੱਚੇ ਦੇ ਕਿਸੇ ਸ਼ਰਾਰਤੀ ਅਨਸਰ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਕੋਈ ਸਬੰਧ ਨਹੀਂ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਹੈ। ਤਾਂ ਇਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੀ ਆ ਗ੍ਰਹਿ ਮੰਤਰਾਲੇ ਨੂੰ ਵੀ ਜਿਹੜੀ ਹੈ ਪੁੱਤ ਨੂੰ ਵਾਪਸ ਲਿਆਉਣ ਦੇ ਲਈ ਮੰਗ ਕੀਤੀ ਗਈ ਸੀ। ਇਹਨਾਂ ਦਾ ਪੁੱਤਰ ਹੁਣ ਸੁਰੱਖਿਅਤ ਹੈ। ਉਸਦੀ ਇੱਕ ਵੀਡੀਓ ਸਾਹਮਣੇ ਹੈ ਜਿਸ ਦੇ ਵਿੱਚ ਉਹਨੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਉਸਨੇ ਖੁਦ ਕਿਹਾ ਹੈ ਕਿ ਉਹ ਪਾਕਿਸਤਾਨ ਦੇ ਵਿੱਚ ਮੌਜੂਦ ਹੈ, ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਕੈਦ ਹੈ ਤੇ ਉਸ ਨੂੰ ਬਾਹਰ ਕਢਾਉਣ ਦੇ ਲਈ ਜਿਹੜਾ ਹੈ ਵਕੀਲ ਕਰਨਾ ਪਵੇਗਾ। ਤਾਂ ਉਸਨੇ ਇਹ ਵੀਡੀਓ ਦੇ ਜ਼ਰੀਏ ਜਿਹੜੀ ਹੈ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਵੀਡੀਓ ਸਾਹਮਣੇ ਆਈ ਹੈ, ਇਹ ਵੀ ਵੀਡੀਓ ਤੁਹਾਨੂੰ ਜ਼ਰੂਰ ਸੁਣਾਵਾਂਗੇ।
ਰਮਨ, ਮੈਂ ਠੀਕ ਠਾਕ ਹਾਂ। ਉਂਝ ਮੈਨੂੰ ਜੇਲ੍ਹ 'ਚ ਰੱਖਿਆ ਹੈ ਤੇ ਉਂਝ ਮੈਂ ਠੀਕ ਠਾਕ ਹਾਂ ਤੇ ਉਂਝ ਪੁਲਿਸ ਤੋਂ ਕਿਨਾ ਪਰਚਾ ਕਟਾ ਕੇ ਤੇ ਕਿਨਾ ਬਾਰਡਰ ਕ੍ਰਾਸਿੰਗ ਦਾ ਕਰਕੇ ਵਕੀਲ ਕਰਿਆ ਜੇ, ਠੀਕ ਹੈ। ਉਂਝ ਮੈਂ ਠੀਕ ਠਾਕ ਹਾਂ ਬਿਲਕੁਲ।
ਬਾਈ ਜੀ, ਕੀ ਪੂਰਾ ਮਾਮਲਾ ਹੋਇਆ ਹੈਗਾ? ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਨੌਜਵਾਨ, ਪਹਿਲਾਂ ਤਾਂ ਇਹ ਦੱਸੋ ਨਾਮ ਕੀ ਸੀ ਨੌਜਵਾਨ?
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਜੀ।
ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ
ਜੀ।
ਰਾਣਾ ਪੋਸਟ ਦੇ ਵਿੱਚ 223 ਨੰਬਰ 1 ਗੇਟ ਤੇ ਆ। ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ 21 ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ 12 ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ।
ਹੂੰ।
ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮ ਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਗਾ ਰਿਹਾ ਸੀ ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਿਆ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ, ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਹਾਂਜੀ। ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ BSF ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ।
ਹਾਂਜੀ। ਹੂੰ।
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੇ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਕੀ ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ BSF ਦੇ ਕੋਲ ਗਏ। BSF ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ, ਤੇ ਅੰਧੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਉਹਦੀ ਭਾਲ ਨਹੀਂ ਹੋਣੀ ਸੀ।
ਜੀ। ਜੀ।
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ BSF ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ ਪਾਕਿਸਤਾਨ ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ BSF ਦੇ ਵੱਲੋਂ?
ਪੈੜਾਂ ਸਰ ਉੱਤਰ ਲੱਗੀਆਂ ਹੋਈਆਂ ਸੀ।
ਜੀ।
ਉਸ ਤੋਂ ਬਾਅਦ ਰਾਤ CO ਸਾਹਿਬ ਆਏ, ਅਰਜੂਡੈਂਟ ਸਾਹਿਬ ਆਏ, ਤਾਂ BSF ਨੇ ਸਾਡਾ ਰਾਤ 11 ਵਜੇ ਤੱਕ ਪਾਕਿਸਤਾਨ ਨਾਲ ਮੇਲ ਕਰਦੇ ਰਹੇ।
ਜੀ।
ਜ਼ਿਆਦਾ ਸਮਾਂ ਹੋਣ ਕਰਕੇ ਪਾਕਿਸਤਾਨ ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਸਵੇਰ 4 ਵਜੇ ਪਾਕਿਸਤਾਨ ਨੇ ਮੇਲ ਕੀਤਾ ਅਤੇ 3:15 ਵਜੇ
ਸ਼ਾਮ ਨੂੰ ਟਾਈਮ
ਮੀਟਿੰਗ ਹੋਈ, ਜਿਹਦੇ ਵਿੱਚ ਪਾਕਿਸਤਾਨ ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ। ਜੀ।
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ ਬੱਚਾ ਆ ਜ਼ਰੂਰ ਗਿਆ ਸੀ ਪਾਕਿਸਤਾਨ ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ ਪਾਕਿਸਤਾਨ ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ।
ਅੱਛਾ।
ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ।
ਜੀ।
ਵੀ ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ ਪਾਕਿਸਤਾਨ ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਜੀ। ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, DI ਸਾਹਿਬ ਨਾਲ ਮੀਟਿੰਗ ਹੋਈ ਏ, CO ਸਾਹਿਬ ਨਾਲ ਮੀਟਿੰਗ ਹੋਈ ਏ।
ਜੀ।
ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ, ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ। ਜਿੰਨਾ ਅਸੀਂ ਕਹਿ ਦਈਏ BSF ਨੇ ਸਾਡਾ ਓਨਾ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ 4 ਦਿਨ ਹੋ ਚੁੱਕੇ ਨੇ ਇਸ ਗੱਲ ਨੂੰ, 21 ਜੂਨ ਨੂੰ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ ਪਾਕਿਸਤਾਨ ਨਾਲ
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
23 ਸਾਲ ਉਮਰ ਹੈ ਜੀ ਉਹਨਾਂ ਦੀ।
ਜੀ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਏਜ, ਉਮਰ ਕਿੰਨੀ ਹੈ?
23 ਸਾਲ ਸਰ।
ਸ਼ਾਦੀशुਦਾ ਨੇ?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ 2.5-3 ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ ਪਾਕਿਸਤਾਨ ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ ਹੈ ਤੁਹਾਡੀ ਤਾਰੋਂ ਪਾਰ ਜੀ?
ਸਾਡੇ 8.5 ਏਕੜ ਜੀ ਤਾਰਬੰਦੀ ਦੇ ਅੰਦਰ ਜ਼ਮੀਨ।
ਕਿੰਨੇ ਚਿਰ ਤੋਂ ਤੁਸੀਂ ਉੱਥੇ ਵਾਹੀ ਕਰ ਰਹੇ ਹੋ?
ਅਸੀਂ 2004 ਤੋਂ ਵਾਹੀ ਕਰ ਰਹੇ ਹਾਂ ਜੀ ਉੱਥੇ।
ਟੋਟਲ ਹੀ ਤੁਹਾਡੀ ਜ਼ਮੀਨ ਉੱਧਰ ਹੈ?
ਹਾਂਜੀ ਸਰ, ਸਾਡੀ ਜੋ ਵੀ ਤਾਰਬੰਦੀ ਦੇ ਅੰਦਰ ਹੈ ਜ਼ਮੀਨ ਟੋਟਲ ਜੀ।
ਇਹ ਪਹਿਲਾਂ ਵੀ ਤੁਹਾਡਾ ਬੇਟਾ ਅੰਮ੍ਰਿਤਪਾਲ ਪਹਿਲਾਂ ਵੀ ਜਾਂਦਾ ਹੈ ਤਾਰ ਤੋਂ ਪਾਰ?
ਹਾਂਜੀ ਬਿਲਕੁਲ, ਸਾਰੀ ਖੇਤੀ ਉਹ ਸਾਂਭਦਾ ਜੀ।
ਅੱਛਾ, ਖੇਤੀ ਹੋ।
ਖੇਤੀ ਉਹ ਸਾਂਭਦਾ ਜੀ। ਬੀਏ ਕਰਕੇ ਉਸ ਤੋਂ ਬਾਅਦ ਉਹਨੇ 5 ਸਾਲ ਤਾਂ ਮੈਨੂੰ ਲਗਾਤਾਰ ਹੋ ਗਏ ਮੈਂ ਖੇਤ ਜਾ ਕੇ ਨਹੀਂ ਦੇਖਿਆ, ਇੱਕ ਦੋ ਵਾਰ ਸਾਲ 'ਚ ਜਾਂਦਾ ਬਸ ਜੀ।
ਉਹਦਾ ਠੀਕ ਰਹਿੰਦਾ ਸੀ ਮਾਨਸਿਕ ਤੌਰ?
ਬਿਲਕੁਲ ਜੀ ਸਰ, ਰਾਤ ਘਰ 'ਚ ਥੋੜੀ ਮੋਟੀ ਬਹਿਸ ਹੋਈ ਉਹਨਾਂ ਦੀ ਮੀਆਂ ਬੀਵੀ ਦੀ, ਕੋਈ ਜਾਡੀ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਚੱਕਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਉਸ ਮਸਲੇ ਤੇ ਵੀ ਜਾ ਸਕਦਾ ਬੱਚਾ। ਅਸੀਂ ਜੋ ਅਰਮਾਨ ਨੇ ਸਾਡੇ ਵੀ ਉਸ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ ਬੀਐਸਐਫ ਸਾਨੂੰ ਧੁੱਪ ਦੇ ਸਮੇਂ ਦੇ ਵਿੱਚ ਹੀ ਕੰਮ ਕਰਨ ਨੂੰ ਸਮਾਂ ਮਿਲਦਾ ਹੈ, ਕਿਉਂ 9 ਤੋਂ 5 ਮਿਲਦਾ ਤੇ ਗਰਮੀ ਦਾ ਸੀਜ਼ਨ ਹੁੰਦਾ ਹੈ। ਸਾਨੂੰ ਮਹਿਸੂਸ ਹੋਇਆ ਵੀ ਸਾਡੇ ਬੱਚੇ ਨੂੰ ਗਰਮੀ ਦਾ ਜਾਂ ਸਮਝ ਲਓ ਵੀ ਚੱਕਰ ਆਇਆ ਜਾਂ ਕੁਝ ਵੀ ਆਇਆ ਜਾਂ ਬੀਪੀ ਵਧਣ ਦਾ ਕੁਝ ਵੀ ਹੁਣ ਕਾਰਨ ਸਮਝ ਸਕਦੇ ਹਾਂ ਵੀ ਬੱਚਾ ਕਿਉਂ ਲੰਘਿਆ, ਲੇਕਿਨ ਸਾਡਾ ਬੱਚਾ ਕੋਈ ਵੀ ਗਲਤ ਅਨਸਰਾਂ ਨਾਲ ਨਹੀਂ ਮਿਲਿਆ ਸੀ ਕਿਸੇ ਪਾਸਿਓਂ ਵੀ।
ਜਾਂ ਬੀਪੀ ਵਧਣ ਦਾ ਕਾਰਨ ਕੋਈ ਬਣ।
ਪ੍ਰਸ਼ਾਸਨ, ਕੋਈ ਵੀ ਅਧਿਕਾਰੀ ਆਪਣੀ ਪੜਤਾਲ ਕਰ ਸਕਦਾ ਪਿੰਡ ਖੈਰੇਕਾਂ ਦੇ ਵਿੱਚੋਂ ਆ ਕੇ ਵੀ ਸਾਡਾ ਇਹੋ ਜਿਹਾ ਕੋਈ ਵੀ ਲਿੰਕ ਨਹੀਂ ਸੀ ਕਿਸੇ ਨਾਲ ਵੀ।
ਮੁੰਡਾ ਬਹੁਤ ਮਿਹਨਤੀ ਸੀ ਜੀ, ਬਹੁਤ ਮਿਹਨਤ ਕਰਦਾ। ਇਹਨਾਂ ਆਪਦਾ ਪਿੰਡ ਵਿੱਚ ਉਪਰਾਲਾ ਕੀਤਾ, ਇੱਕ ਬੂਮ ਬਣਾਇਆ ਹੈ, ਹੋਰ ਵੀ ਟਰੈਕਟਰ ਦੇ ਸੰਦ ਬਣਾਏ ਹੋਏ ਨੇ। ਸਾਰਾ ਦਿਨ ਯਾਨੀ ਕਿ ਉਹ ਬੂਮ ਤੇ ਸਪਰੇਅ ਵੀ ਕਰਦਾ ਹੈ ਤੇ ਨਾਲ ਜਾ ਕੇ ਵਗੈਰਾ ਗੋਹੇ ਦੀਆਂ ਟਰਾਲੀਆਂ ਭਰਨੀਆਂ ਹੁੰਦੀਆਂ, ਉਹਨੂੰ ਮਸ਼ੀਨ ਬਣਾਈ ਹੋਈ ਹੈ ਉਹਦੇ ਨਾਲ। ਤੇ ਸਾਰੇ ਪਿੰਡ ਵਿੱਚ ਮਿਲਣ ਵਰਤਨ ਬਹੁਤ ਜ਼ਿਆਦਾ ਹੈਗਾ ਸੀ ਇਹਦਾ, ਤੇ ਹਰੇਕ ਬੰਦੇ ਨੂੰ ਵਧੀਆ ਬੁਲਾਣਾ, ਸਾਰਾ ਦਿਨ ਖੇਤੀ 'ਚ ਕੰਮ ਕਰਨਾ, ਤੇ ਨਾਲ ਰਹਿੰਦਾ ਸੀ ਸਾਰੇ ਬਾਪ ਦੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਗ੍ਰਹਿ ਮੰਤਰਾਲੇ ਤੋਂ, ਸਾਡਾ ਬੱਚਾ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ? ਗ੍ਰਹਿ ਮੰਤਰਾਲੇ ਨੂੰ ਕੋਈ ਭੇਜੀ ਚਿੱਠੀ?
ਹਾਂ, ਫੈਕਸ ਕੀਤੀਆਂ ਹੋਈਆਂ ਨੇ ਜੀ, ਉਹਨਾਂ ਚਿੱਠੀਆਂ ਭੇਜੀਆਂ ਹੋਈਆਂ ਨੇ ਜੀ ਉਹਨਾਂ ਨੂੰ।